ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਘਰ ਵਿੱਚ ਬੈਠ ਕੇ ਫੇਸ਼ੀਅਲ ਕਰਾਂਗੇ ਜੀ, ਟਮਾਟੋ ਫੇਸ਼ੀਅਲ। ਆ ਦੇਖੋ ਜੀ, ਟਮਾਟਰ ਨੂੰ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਕਲੀਨ ਕਰ ਲੈਣਾ, ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਫਿਰ ਤੁਸੀਂ ਇਹਦਾ ਐਵੇਂ ਪਲਪ ਤਿਆਰ ਕਰ ਲੈਣਾ। ਆ ਦੇਖੋ, ਮੈਂ ਪਲਪ ਤਿਆਰ ਕਰਕੇ ਰੱਖਿਆ ਹੋਇਆ ਆ, ਕਿਉਂਕਿ ਇਸ ਨਾਲ ਅਸੀਂ 3 ਸਟੈਪ ਕਰਾਂਗੇ। ਪਹਿਲਾਂ ਕਲੀਨਜ਼ਿੰਗ ਕਰਾਂਗੇ, ਫਿਰ ਅਸੀਂ ਸਕਰਬ ਕਰਾਂਗੇ, ਫਿਰ ਅਸੀਂ ਪੈਕ ਲਗਾਵਾਂਗੇ। ਤੁਸੀਂ ਮੇਰੇ ਨਾਲ ਪੂਰੀ ਵੀਡੀਓ ਨੂੰ ਦੇਖਣਾ ਕਿ ਕਿਵੇਂ ਮੈਂ ਪੈਕ ਉਤਾਰਨਾ, ਸਕਰਬ ਕਰਨਾ ਔਰ ਕਲੀਨਜ਼ਿੰਗ ਕਰਨਾ, ਕਿਹੜੀ ਕਿਹੜੀ ਚੀਜ਼ ਅਸੀਂ ਵਿੱਚ ਪਾਣੀ ਹੈ। ਸਕਿਪ ਮਤ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਫਿਰ ਹੀ ਤੁਹਾਨੂੰ ਪਤਾ ਚੱਲੇਗਾ ਕਿ ਕਿਵੇਂ ਅਸੀਂ ਇਹਦਾ ਫੇਸ਼ੀਅਲ ਕਰਨਾ ਹੈ ਘਰ ਬੈਠ ਕੇ। ਇਹਦਾ ਕੋਈ ਖਰਚਾ ਨਹੀਂ ਆ। ਆ ਕਿੰਨੇ ਦਾ ਟਮਾਟਰ ਜੀ? 4-5 ਰੁਪਏ ਦਾ ਇੱਕ ਟਮਾਟਰ ਹੀ ਆ ਜਾਏਗਾ। 5 ਰੁਪਏ ਦੇ ਵਿੱਚ ਅਸੀਂ ਪੂਰੀ ਫੇਸ਼ੀਅਲ, ਮੰਨ ਲਓ 10 ਰੁਪਏ ਦੀ ਪੂਰੀ ਫੇਸ਼ੀਅਲ ਕਰ ਲੈਣੀ ਤੇ ਪਾਰਲਰ ਤੋਂ ਜ਼ਿਆਦਾ ਗਲੋ ਸਾਡਾ ਇਸ ਫੇਸ਼ੀਅਲ ਨਾਲ ਆਵੇਗਾ। ਆਜੋ ਹੁਣ ਅਸੀਂ ਦੱਸਦੀ ਹਾਂ ਮੈਂ ਤੁਹਾਨੂੰ, ਪਹਿਲਾ ਸਟੈਪ ਕਲੀਨਜ਼ਿੰਗ ਕਰਾਂਗੇ ਆਪਾਂ। ਹਾਂਜੀ, ਤੁਸੀਂ ਰੋ ਮਿਲਕ ਲੈਣਾ। ਜਿਵੇਂ ਮੈਂ ਤੁਹਾਨੂੰ ਬੋਲਦੀ ਹਾਂ ਕਿ ਰੋ ਮਿਲਕ ਬਹੁਤ ਹੀ ਵਧੀਆ ਕਲੀਨਜ਼ਰ ਹੈ ਜੀ, ਡੀਪ ਕਲੀਨ ਕਰ ਦਿੰਦਾ ਤੁਹਾਡੇ ਸਕਿਨ ਦੇ ਓਪਨ ਪੋਰਸ, ਜੋ ਗੰਦਗੀ ਵਗੈਰਾ ਤੁਹਾਡੇ ਸਕਿਨ ਦੇ ਵਿੱਚ ਹੋਏਗੀ ਨਾ, ਬਿਲਕੁਲ ਇਹਨੇ ਕਲੀਨ ਕਰ ਦੇਣੀ ਆ। ਟਮਾਟਰ ਦਾ ਅਸੀਂ ਪਲਪ ਲੈ ਲਿਆ, ਫਿਰ ਅਸੀਂ ਥੋੜਾ ਰੋ ਮਿਲਕ ਪਾਵਾਂਗੇ। ਤੁਸੀਂ ਓਨਾ ਕੁ ਪਾਣਾ ਜਿੰਨਾ ਕੁ ਤੁਸੀਂ ਫੇਸ ਤੇ ਨੈਕ ਤੇ ਕਰਨਾ ਆ, ਜ਼ਿਆਦਾ ਨਹੀਂ। ਇਹ ਰੋ ਮਿਲਕ ਮੈਂ ਜਦੋਂ ਅਸੀਂ ਰੋ ਮਿਲਕ ਲੈ ਕੇ ਆਉਂਦੇ, ਮੈਂ ਥੋੜਾ ਜਿਹਾ ਇੰਨਾ ਕੱਢ ਕੇ ਨਾ ਰੱਖ ਲੈਂਦੀ, ਕਿਉਂਕਿ ਕੋਈ ਨਾ ਕੋਈ ਅਸੀਂ ਪੈਕ ਜਾਂ ਸਿੰਪਲ ਅਸੀਂ ਰੋ ਮਿਲਕ ਦੇ ਨਾਲ ਵੀ ਥੋੜਾ ਕਾਟਨ ਦੇ ਨਾਲ ਲਗਾ ਕੇ ਆਪਣੇ ਪੂਰੇ ਫੇਸ ਨੂੰ ਕਲੀਨ ਕਰ ਸਕਦੇ ਹਾਂ। ਫਿਰ ਅਸੀਂ ਪਾਵਾਂਗੇ ਜੀ ਹਨੀ, ਜੋ ਸਾਡੇ ਸਕਿਨ ਨੂੰ ਹਾਈਡਰੇਟ ਬਣਾਵੇਗਾ, ਰਿੰਕਲ ਵਗੈਰਾ ਰਿਮੂਵ ਕਰੇਗਾ। ਪਾ ਕੇ ਚੰਗੀ ਤਰ੍ਹਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰੋ ਜੀ। ਇਹ ਸਾਡੀ ਕਲੀਨਜ਼ਿੰਗ ਹੋ ਜੀ, ਡੀਪ ਕਲੀਨ ਕਰੇਗਾ ਸਾਡੀ ਸਕਿਨ ਨੂੰ। ਓਪਨ ਪੋਰਸ ਦੀ ਤੁਹਾਨੂੰ ਪ੍ਰੋਬਲਮ ਹੈ, ਬਹੁਤ ਡਰਟ ਵਗੈਰਾ ਸਾਡੇ ਫੇਸ ਦੇ ਉੱਪਰ ਹੈ, ਸਾਰਿਆਂ ਨੂੰ ਕਲੀਨ ਕਰ ਦੇਗਾ ਇਹ। ਬਿਲਕੁਲ ਕਲੀਨ ਸਕਿਨ ਬਣਾਏਗਾ, ਫੇਅਰ ਸਕਿਨ ਬਣਾਏਗਾ। ਵਿਟਾਮਿਨ ਸੀ ਹੁੰਦਾ ਹੈ ਜੀ ਟਮਾਟਰ ਵਿੱਚ, ਸਕਿਨ ਨੂੰ ਬਹੁਤ ਹੀ ਵਧੀਆ ਬਲੀਚ ਦਾ ਕੰਮ ਕਰੇਗਾ ਇਹ। ਚੰਗੀ ਤਰ੍ਹਾਂ ਮਿਲਾ ਲਓ ਤੁਸੀਂ। ਫਿਰ ਤੁਸੀਂ ਕੀ ਕਰਨਾ, ਕੋਈ ਕਾਟਨ ਲੈ ਲਓ ਐਵੇਂ ਦੀ। ਆਪਣਾ ਫੇਸ ਨੂੰ ਪਹਿਲਾਂ ਤੁਸੀਂ ਕਲੀਨ ਕਰਨਾ ਕਿਸੇ ਫੇਸ ਵਾਸ਼ ਦੇ ਨਾਲ। ਫੇਸ ਵਾਸ਼ ਦੇ ਨਾਲ ਕਲੀਨ ਕਰਕੇ ਫਿਰ ਇਦਾਂ ਤੁਸੀਂ ਕਾਟਨ ਲੈ ਲੈਣੀ ਆ, ਚੰਗੀ ਤਰ੍ਹਾਂ ਆਪਣੇ ਫੇਸ ਨੂੰ ਇਹਦੇ ਨਾਲ ਮਸਾਜ ਕਰਨੀ ਹੈ, ਮਤਲਬ ਕਾਟਨ ਦੇ ਨਾਲ ਐਵੇਂ ਰੱਬ ਕਰ ਲਓ ਤੁਸੀਂ। ਚੰਗੀ ਤਰ੍ਹਾਂ ਰੱਬ ਕਰੋ 2-3 ਮਿੰਟ ਵਾਸਤੇ, ਤਾਂ ਜੋ ਤੁਹਾਡੇ ਸਕਿਨ ਦੇ ਜੋ ਆਪਣੇ ਓਪਨ ਪੋਰਸ ਹੈ ਉਹ ਬਿਲਕੁਲ ਕਲੀਨ ਹੋ ਜਾਣ। ਫਿਰ ਹੀ ਤੁਸੀਂ ਸਕਰਬ ਕਰੋਗੇ। ਪਹਿਲਾਂ ਆਪਣੀ ਸਕਿਨ ਨੂੰ ਕਲੀਨ ਕਰਕੇ ਓਪਨ ਪੋਰਸ ਕਲੀਨ ਹੋ ਜਾਣਗੇ ਤੁਹਾਡੇ, ਜੋ ਵੀ ਡਰਟ ਵਗੈਰਾ ਗੰਦਗੀ ਤੁਹਾਡੇ ਉੱਪਰ ਲੇਅਰ ਆ ਜਾਂਦੀ ਨਾ, ਉਹ ਪੂਰੀ ਨਿਕਲ ਜਾਏਗੀ ਇਹਦੇ ਨਾਲ, ਟਮਾਟਰ ਨਾਲ। ਸਕਿਨ ਨੂੰ ਬਹੁਤ ਬਰਾਈਟ ਬਣਾਉਂਦਾ ਹੈ ਜੀ ਟਮਾਟਰ, ਲਾਈਟ ਕਰਦਾ ਸਕਿਨ ਨੂੰ। ਬਹੁਤ ਵਧੀਆ ਰਿਜ਼ਲਟ ਆਵੇਗਾ ਇਹ ਫੇਸ਼ੀਅਲ ਦਾ। ਤੁਸੀਂ ਵੀਕ ਦੇ ਵਿੱਚ ਇੱਕ ਵਾਰ ਕਰਨੀ ਹੈ ਇਹ। ਪਾਰਲਰ ਤੋਂ ਜ਼ਿਆਦਾ ਨਿਖਾਰ ਆਵੇਗਾ ਜੀ ਤੁਹਾਡੇ ਫੇਸ ਦੇ ਉੱਪਰ।
ਇਹਦੇ ਨਾਲ ਪਿਗਮੈਂਟੇਸ਼ਨ ਵੀ ਠੀਕ ਠੀਕ ਹੋਵੇਗੀ, ਅਨਈਵਨ ਸਕਿਨ ਹੈ ਤੁਹਾਡੀ, ਉਹ ਵੀ ਈਵਨ ਹੋਏਗੀ ਜੀ। ਜ਼ਰੂਰ ਕਰਕੇ ਦੇਖਣਾ ਤੁਸੀਂ ਇਹ ਫੇਸ਼ੀਅਲ। ਐਵੇਂ ਤੁਸੀਂ 2-3 ਮਿੰਟ ਨਾ ਚੰਗੀ ਤਰ੍ਹਾਂ ਇਹਨੂੰ ਡਿਪ ਕਰਕੇ ਫਿਰ ਕੱਚਾ ਦੁੱਧ ਤੇ ਤੁਹਾਨੂੰ ਪਤਾ ਹੈ ਬਹੁਤ ਵਧੀਆ ਕਲੀਨ ਕਰਦਾ ਫੇਸ ਨੂੰ। ਡੇਲੀ ਫੇਸ ਦੇ ਉੱਪਰ ਕੱਚੇ ਦੁੱਧ ਦੀ ਮਸਾਜ ਕਰਿਆ ਕਰੋ ਤੁਸੀਂ। ਕੋਈ ਵੀ ਕਰ ਸਕਦਾ ਹੈ ਜੀ ਇਹ ਫੇਸ਼ੀਅਲ। ਸੈਂਸਿਟਿਵ ਸਕਿਨ ਹੈ ਜਿਨ੍ਹਾਂ ਦੀ, ਉਹ ਵੀ ਕਰ ਸਕਦੇ ਨੇ। ਕੋਈ ਇਹੋ ਜਿਹੀ ਚੀਜ਼ ਨਹੀਂ ਹੈ, ਘਰ ਦੀਆਂ ਹੀ ਚੀਜ਼ਾਂ ਨੇ ਸਾਰੀਆਂ। ਐਵੇਂ ਅਸੀਂ ਕਰ ਲੈਣਾ ਜੀ 2 ਮਿੰਟ। ਫਿਰ ਮੈਂ ਹੈਂਡ ਵਾਸ਼ ਕਰਦੀ, ਤੁਸੀਂ ਆਪਣਾ ਫੇਸ ਵਾਸ਼ ਕਰਨਾ, ਫੇਸ ਦੇ ਉੱਪਰ ਹੀ ਕਰਨਾ। ਮੈਂ ਹੈਂਡ ਤੇ ਕਰਕੇ ਦਿਖਾ ਰਹੀ ਤੁਹਾਨੂੰ। ਹਾਂਜੀ, ਹੁਣ ਅਸੀਂ ਸਕਰਬ ਤਿਆਰ ਕਰਦੇ ਹਾਂ। ਪਲਪ ਲੈ ਲਓ, ਇੱਕ ਚਮਚਾ ਲੈ ਲਓ, ਦੋ ਲੈ ਲਓ। ਤੁਸੀਂ ਨੈਕ ਤੇ ਵੀ ਕਰਨਾ, ਜ਼ਿਆਦਾ ਵੀ ਕਰ ਸਕਦੇ ਜੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਰਾਈਸ ਫਲਾਰ। ਬਹੁਤ ਹੀ ਵਧੀਆ ਸਕਰਬ ਦਾ ਕੰਮ ਕਰਦਾ ਜੀ ਰਾਈਸ ਫਲਾਰ। ਸਕਿਨ ਦੇ ਉੱਪਰ ਬਹੁਤ ਸਕਿਨ ਨੂੰ ਟਾਈਟ ਕਰਦਾ, ਕਸਾਵ ਬਣਾਈ ਰੱਖਦਾ ਆ। ਸ਼ੂਗਰ ਐਡ ਕਰਾਂਗੇ ਅਸੀਂ। ਤਿੰਨੋਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਅਸੀਂ ਪਹਿਲਾਂ ਆਪਣਾ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਿਆ। ਕਲੀਨਜ਼ਿੰਗ ਕਰਕੇ ਹੁਣ ਅਸੀਂ ਸਕਰਬ ਕਰਾਂਗੇ ਜੀ ਆਪਣੇ ਫੇਸ ਦੇ ਉੱਪਰ। ਪਹਿਲਾਂ ਆਪਣਾ ਫੇਸ ਵਾਸ਼ ਚੰਗੀ ਤਰ੍ਹਾਂ ਕਰਨਾ, ਫਿਰ ਇਹ ਤਿੰਨੋਂ ਸਟੈਪ ਕਰਨਾ ਜੀ ਫੇਸ਼ੀਅਲ ਦੇ। ਜਦੋਂ ਕੋਈ ਚੀਜ਼ ਬਣਾਉਂਦੇ ਜੇ ਤੁਸੀਂ, ਤੁਰੰਤ ਲਗਾ ਲਿਆ ਕਰੋ, ਫਿਰ ਹੀ ਅਸਰ ਹੋਵੇਗਾ ਵਧੀਆ ਜੀ। ਹੁਣ ਅਸੀਂ ਸਕਰਬ ਕਰੀਏ ਆਪਣੇ ਫੇਸ ਦੇ ਉੱਪਰ। ਆ ਦੇਖੋ ਜੀ, ਮੈਂ ਪਹਿਲਾਂ ਕਲੀਨ ਕਰਕੇ ਆਈ ਆਪਣੇ ਹੈਂਡ ਨੂੰ। ਚੰਗੀ ਤਰ੍ਹਾਂ ਤੁਸੀਂ ਸਕਰਬ ਕਰਨਾ, ਐਵੇਂ ਸੌਫਟ ਹੱਥਾਂ ਦੇ ਨਾਲ ਕਰਨਾ, ਨਾ ਕਿ ਤੁਸੀਂ ਬਹੁਤਾ ਹੀ ਮਤਲਬ ਰਗੜ ਰਗੜ ਕੇ ਨਹੀਂ ਸਕਰਬ ਕਰਨਾ ਜੀ, ਸੌਫਟ ਹੱਥਾਂ ਦੇ ਨਾਲ ਹੀ ਕਰਨਾ ਆ। ਬਹੁਤਾ ਨਹੀਂ, ਇੱਕੇ ਦਿਨ ਹੀ ਤੁਸੀਂ ਜ਼ਿਆਦਾ ਹੀ ਨਾ ਗਲੋ ਲੈ ਕੇ ਆ ਜਾਣਾ ਕਿ ਅਸੀਂ ਰਗੜ ਕੇ ਬਹੁਤਾ ਤੇ ਗਲੋ ਆ ਜਾਏਗਾ। ਸੌਫਟ ਹੱਥਾਂ ਦੇ ਨਾਲ ਕਰੋਗੇ, ਰਿਜ਼ਲਟ ਬਹੁਤ ਵਧੀਆ ਆਵੇਗਾ। ਸਕਿਨ ਵੀ ਬਹੁਤ ਤੁਹਾਡੀ ਦੇਖਿਓ ਬਰਾਈਟ ਹੋ ਜਾਣੀ, ਲਾਈਟ ਹੋਵੇਗੀ ਸਕਿਨ ਤੇ ਗਲੋ ਵੀ ਬਹੁਤ ਜ਼ਿਆਦਾ ਆਉਂਦਾ ਜੀ ਟਮਾਟਰ ਦੇ ਨਾਲ। ਹਰ ਇੱਕ ਚੀਜ਼ ਬੈਸਟ ਹੀ ਹੈ ਜੀ ਇਹਦੇ ਵਿੱਚ ਪਾਈ ਹੋਈ। ਬਹੁਤਾ ਰਗੜਨਾ ਨਹੀਂ ਆ, ਸੌਫਟ ਹੱਥਾਂ ਦੇ ਨਾਲ ਜੈਂਟਲੀ ਮਸਾਜ ਕਰਨੀ ਤੁਸੀਂ। ਐਵੇਂ ਤੁਸੀਂ ਥੋੜਾ ਥੋੜਾ ਲੈ ਕੇ ਆਪਣੇ ਫੇਸ ਦੇ ਉੱਪਰ ਕਰਨਾ। ਔਰ ਜੋ ਵੀ ਚੀਜ਼ ਮੈਂ ਖੁਦ ਕਰਦੀ ਹਾਂ, ਉਹੀ ਤੁਹਾਨੂੰ ਦੱਸਦੀ ਹਾਂ ਜੀ। ਮੈਨੂੰ ਰਿਜ਼ਲਟ ਮਿਲਦਾ ਹੈ ਤੇ ਫਿਰ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਤੁਸੀਂ ਵੀ ਇਹ ਕੰਮ ਕਰੋ, ਇਹ ਫੇਸ਼ੀਅਲ ਕਰੋ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। 2-3 ਮਿੰਟ ਅਸੀਂ ਬਸ ਸਕਰਬ ਕਰਨਾ। ਸਕਰਬ ਕਰਨਾ ਬਹੁਤ ਵਧੀਆ ਹੈ। ਤੁਸੀਂ ਵੀਕ ਦੇ ਵਿੱਚ, ਜੇ ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਤੁਸੀਂ ਜੋਬ ਵਗੈਰਾ ਕਰਦੇ ਜੇ, ਤੁਸੀਂ ਫਿਰ ਵੀ ਵੀਕ ਦੇ ਇੱਕ ਦਿਨ, ਸੰਡੇ ਵਾਲੇ ਦਿਨ ਹੀ, ਜਦੋਂ ਤੁਹਾਨੂੰ ਛੁੱਟੀ ਹੁੰਦੀ ਨਾ, ਉਸ ਦਿਨ ਹੀ ਤੁਸੀਂ ਇਸ ਨੂੰ ਕਰ ਸਕਦੇ ਜੀ। ਸਕਰਬ ਕਰਨਾ ਬਹੁਤ ਵਧੀਆ। ਫਿਰ ਤੁਸੀਂ ਸਕਰਬ ਕਰਦੇ ਤੁਰੰਤ ਕੋਈ ਪੈਕ ਲਗਾ ਲਿਆ ਕਰੋ। ਫਿਰ ਉਹਨੂੰ ਐਵੇਂ ਨਹੀਂ ਰਹਿਣ ਦੇਣਾ ਕਿ ਅਸੀਂ ਸਕਰਬ ਕਰ ਲਿਆ ਤੇ ਬਸ ਜੀ। ਸਕਰਬ ਕਰਕੇ ਪੈਕ ਜ਼ਰੂਰ ਲਗਾਉਣਾ ਹੈ ਤੁਸੀਂ। ਓਪਨ ਪੋਰਸ ਸਾਫ਼ ਹੋ ਗਏ ਨਾ ਤੁਹਾਡੇ, ਕਲੀਨ ਹੋ ਜਾਣੇ ਸਕਰਬ ਦੇ ਨਾਲ, ਜੋ ਵੀ ਗੰਦਗੀ, ਡਰਟ ਵਗੈਰਾ ਸਭ ਤੁਹਾਡੇ ਨਿਕਲ ਜਾਣੀ ਫੇਸ ਦੇ ਉੱਪਰੋਂ। ਫਿਰ ਤੁਸੀਂ ਪੈਕ ਲਗਾਉਣਾ ਹੈ ਇਸ ਤੋਂ ਬਾਅਦ। ਇਹਨੂੰ ਐਵੇਂ ਨਹੀਂ ਛੱਡ ਦੇਣਾ ਕਿ ਅਸੀਂ ਸਕਰਬ ਕਰ ਲਿਆ ਤੇ ਚਲੋ ਬਸ। ਪੈਕ ਜ਼ਰੂਰ ਲਗਾਉਣਾ ਮੇਰੀਆਂ ਭੈਣਾਂ ਨੇ।
ਐਵੇਂ ਤੁਸੀਂ ਜੀ ਸਕਰਬ ਕਰਨਾ ਸੌਫਟ ਹੱਥਾਂ ਦੇ ਨਾਲ। ਚਲੋ ਜੀ, ਇਵੇਂ ਅਸੀਂ ਕਰ ਲਿਆ। ਹੁਣ ਅਸੀਂ ਥਰਡ ਸਟੈਪ ਦੱਸਦੇ ਹਾਂ। ਮੈਂ ਆਪਣੇ ਹੈਂਡ ਨੂੰ ਵਾਸ਼ ਕਰ ਲਵਾਂ। ਹਾਂਜੀ, ਹੁਣ ਅਸੀਂ ਕਰਦੇ ਹਾਂ ਜੀ ਪੈਕ ਤਿਆਰ। ਹਾਂਜੀ, ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਜੀ ਇਹ ਚੰਦਨ ਪਾਊਡਰ ਆ। ਦੇਖੋ, ਚੰਦਨ ਪਾਊਡਰ ਪਾਵਾਂਗੇ ਆਪਾਂ ਇੰਨਾ ਕੁ। ਕੋਈ ਵੀ ਡੱਬੀ ਘਰ ਵਿੱਚ ਆਉਂਦੀ ਹੈ ਜੀ, ਤੁਸੀਂ ਸੁੱਟਿਆ ਨਾ ਕਰੋ। ਦੇਖੋ ਜੀ, ਹਨੀ ਵਾਲੀ ਡੱਬੀ ਹੈਗੀ ਹੈ। ਇਹਦੇ ਵਿੱਚ ਮੈਂ ਚੰਦਨ ਪਾਊਡਰ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਵਾਸ਼ ਕੀਤਾ ਮੈਂ, ਫਿਰ ਇਹਦੇ ਵਿੱਚ ਮੈਂ ਚੰਦਨ ਪਾਊਡਰ, ਹਾਂਜੀ, ਸਟੋਰ ਕਰਕੇ ਰੱਖਿਆ ਹੋਇਆ। ਤੁਸੀਂ ਵੀ ਇੱਦਾਂ ਕਰਿਆ ਕਰੋ ਜੀ, ਕੋਈ ਵੀ ਘਰ ਵਿੱਚ ਕੋਈ ਚੀਜ਼ ਆਉਂਦੀ ਹੁੰਦੀ ਨਾ, ਉਹਨੂੰ ਸੁੱਟ ਨਾ ਦਿਆ ਕਰੋ, ਕੋਈ ਨਾ ਕੋਈ ਕੰਮ ਲੈ ਲਿਆ ਕਰੋ। ਪੈਸੇ ਖਰਚ ਕੇ ਅਸੀਂ ਚੀਜ਼ ਲਿਆਂਦੀ ਹੁੰਦੀ ਕੋਈ ਵੀ। ਹੁਣ ਅਸੀਂ ਬੇਸਨ ਪਾਵਾਂਗੇ, ਗ੍ਰਾਮ ਫਲਾਰ। ਫਿਰ ਅਸੀਂ ਐਡ ਕਰਾਂਗੇ ਜੀ ਆਪਣਾ ਟਮਾਟਰ ਦਾ ਜੋ ਪਲਪ ਰਹਿ ਗਿਆ, ਉਹ ਇਹਦੇ ਵਿੱਚ ਐਡ ਕਰ ਦਿੰਨੇ ਆ। ਪੈਕ ਤਿਆਰ ਕਰਦੇ ਹੁਣ ਅਸੀਂ। ਤੁਸੀਂ ਥੋੜਾ ਲਿਕਵਿਡ ਨਹੀਂ ਬਣਾਉਣਾ ਹੈਗਾ। ਮੈਂ ਪਹਿਲਾਂ ਵੀ ਤੁਹਾਨੂੰ ਬੋਲਦੀ ਕਿ ਕੋਈ ਵੀ ਚੀਜ਼ ਲਿਕਵਿਡ ਨਾ ਬਣਾਇਆ ਕਰੋ ਕਿ ਤੁਹਾਡੇ ਫੇਸ ਦੇ ਉੱਪਰੋਂ ਡਿੱਗਦੀ ਰਵੇ। ਉਵੇਂ ਤਿਆਰ ਕਰਿਆ ਕਰੋ ਜਿਵੇਂ ਤੁਹਾਡੇ ਫੇਸ ਦੇ ਉੱਪਰ ਟਿਕ ਜਾਵੇ। ਜੋ ਅਸੀਂ ਪਹਿਲਾਂ ਸਕਰਬ ਕੀਤਾ ਸੀ, ਉਹਦੇ ਨਾਲ ਤੁਹਾਡੇ ਬਲੈਕ ਹੈਡਸ, ਵਾਈਟ ਹੈਡਸ ਬਿਲਕੁਲ ਰਿਮੂਵ ਹੋ ਜਾਣੇ ਆ ਜੀ। ਸਕਰਬ ਦੇ ਨਾਲ ਬਿਲਕੁਲ ਕਲੀਨ ਹੋ ਜਾਂਦੇ ਨੇ। ਜਿਨ੍ਹਾਂ ਮੇਰੀਆਂ ਭੈਣਾਂ ਦੇ ਬਹੁਤ ਜ਼ਿਆਦਾ ਨਾ ਬਲੈਕ ਹੈਡ, ਵਾਈਟ ਹੈਡ ਆ, ਉਹ ਬਿਲਕੁਲ ਇਹਨਾਂ ਨਾਲ ਠੀਕ ਹੋ ਜਾਣੇ ਆ ਜੀ, ਕਲੀਨ ਹੋ ਜਾਣੇ। ਕਈਆਂ ਦੇ ਮੈਂ ਵੇਖਿਆ ਨੋਜ਼ ਦੇ ਉੱਪਰ ਬਹੁਤ ਹੀ ਬਲੈਕ ਬਲੈਕ ਹੋਇਆ ਹੁੰਦਾ ਨਾ, ਉਹ ਬਿਲਕੁਲ ਠੀਕ ਹੋ ਜਾਵੇਗਾ, ਕਲੀਨ ਹੋ ਜਾਂਦੇ ਆ ਜੀ, ਰਿਮੂਵ ਹੋ ਜਾਣਗੇ ਬਲੈਕ ਹੈਡ, ਵਾਈਟ ਹੈਡਸ ਤੁਹਾਡੇ। ਚੰਗੀ ਤਰ੍ਹਾਂ ਮਿਲਾ ਲਓ ਇਹਨਾਂ ਤਿੰਨਾਂ ਚੀਜ਼ਾਂ ਨੂੰ। ਚੰਦਨ ਪਾਊਡਰ ਦਾ ਬਹੁਤ ਵਧੀਆ ਹੈ ਜੀ, ਐਂਟੀ ਏਜਿੰਗ ਦਾ ਕੰਮ ਵੀ ਕਰੇਗਾ, ਤੁਹਾਡੇ ਰਿੰਕਲ ਵੀ ਰਿਮੂਵ ਹੋਣਗੇ ਜੀ। ਤੁਸੀਂ ਇਹ ਨਾ ਸੋਚਿਆ ਕਰੋ, ਕੋਈ ਵੀ ਅਸੀਂ ਪੈਕ ਲਗਾਉਂਦੇ ਆ ਨਾ, ਸਾਡੇ ਫੇਸ ਨੂੰ ਉਹਨੇ ਟਾਈਟ ਕਰਨਾ ਹੀ ਹੈਗਾ ਆ, ਕਿਉਂਕਿ ਅਸੀਂ ਫੇਸ ਦੇ ਉੱਪਰ ਜਿਵੇਂ ਸਕਰਬ ਕਰਾਂਗੇ, ਕੋਈ ਵੀ ਕੰਮ ਅਸੀਂ ਫੇਸ ਦੇ ਉੱਪਰ ਕੋਈ ਵੀ ਚੀਜ਼ ਲਗਾਈਏ ਤਾਂ ਮਸਾਜ ਕਰੀਏ, ਸਾਡੇ ਸਕਿਨ ਨੇ ਵੀ ਟਾਈਟ ਹੋਣਾ ਆ, ਗਲੋ ਬਹੁਤ ਆਵੇਗਾ, ਨਿਖਾਰ ਵੀ ਆਏਗਾ। ਕੋਈ ਇਹਦਾ ਨੁਕਸਾਨ ਨਹੀਂ ਹੈਗੇ ਜੀ, ਇਹਦੇ ਫਾਇਦੇ ਹੀ ਹੈਗੇ ਨੇ। ਕੋਈ ਵੀ ਅਸੀਂ ਘਰ ਚੋਂ ਨੈਚੁਰਲ ਚੀਜ਼ ਲਗਾਉਂਦੇ ਆ ਨਾ, ਬਹੁਤ ਹੀ ਬੈਨੀਫਿਟ ਨੇ ਨੈਚੁਰਲ ਚੀਜ਼ਾਂ ਦੇ। ਬਾਹਰੋਂ ਲਿਆਉਣ ਦੀ ਤੁਹਾਨੂੰ ਕੋਈ ਵੀ ਜ਼ਰੂਰਤ ਨਹੀਂ ਆ। ਸਾਰੀਆਂ ਚੀਜ਼ਾਂ ਸਾਡੇ ਘਰ ਵਿੱਚ ਹੀ ਹੁੰਦੀਆਂ ਆ ਜੀ। ਹੁਣ ਅਸੀਂ ਪੈਕ ਲਗਾਉਂਦੇ ਆ ਜੀ। ਪੈਕ ਅਸੀਂ ਫੇਸ ਤੇ ਲਗਾਉਣਾ ਆ। ਮੈਂ ਤੁਹਾਨੂੰ ਆਪਣੇ ਹੈਂਡ ਤੇ ਕਰਕੇ ਦੱਸ ਰਹੀ, ਤੁਸੀਂ ਆਪਣੇ ਫੇਸ ਤੇ ਪਹਿਲਾਂ 2 ਮਿੰਟ ਇਹਦੀ ਮਸਾਜ ਕਰਾਂਗੇ ਸੌਫਟ ਹੱਥਾਂ ਦੇ ਨਾਲ, ਜੈਂਟਲੀ ਮਸਾਜ ਕਰਨੀ ਹੈ, ਤਾਂ ਜੋ ਤੁਹਾਡਾ ਪਹਿਲਾ ਫੇਸ ਜਿਹੜਾ ਸਕਰਬ ਦੇ ਨਾਲ ਓਪਨ ਪੋਰਸ ਵਗੈਰਾ ਬਿਲਕੁਲ ਠੀਕ ਹੋਇਆ ਨਾ, ਫਿਰ ਤੁਸੀਂ ਪੈਕ ਵੀ ਲਗਾਉਣਾ ਹੁੰਦਾ ਆ। ਇੱਦਾਂ ਤੁਸੀਂ ਜੈਂਟਲੀ ਮਸਾਜ ਕਰਨੀ ਸੌਫਟ ਹੱਥਾਂ ਦੇ ਨਾਲ। ਚੰਗੀ ਤਰ੍ਹਾਂ 2 ਮਿੰਟ ਮਸਾਜ ਕਰ ਲਓ, ਰਗੜਨਾ ਨਹੀਂ ਬਹੁਤਾ।
ਬੇਸਨ ਦਾ ਤੁਹਾਨੂੰ ਪਤਾ ਹੈ ਜੀ, ਬਹੁਤ ਹੀ ਸਕਿਨ ਨੂੰ ਨਿਖਾਰਦਾ ਆ। ਸਭ ਤੋਂ ਬੈਸਟ ਚੀਜ਼ ਬੇਸਨ ਤਾਂ ਰੋ ਮਿਲਕ ਹੈ ਜੀ। ਦੋਨਾਂ ਚੀਜ਼ਾਂ ਦਾ ਰੋਜ਼ ਹੀ ਤੁਸੀਂ ਫੇਸ ਵਾਸ਼ ਕਰੋ, ਇਹਦੇ ਨਾਲ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰੋ ਤੇ ਰਿਜ਼ਲਟ ਬਹੁਤ ਵਧੀਆ ਆਣਾ ਜੀ ਤੁਹਾਡਾ, ਦੇਖਿਓ ਸਹੀ। ਕਰਕੇ ਦੇਖਣਾ ਤੁਸੀਂ 15 ਦਿਨ ਆਪਣੀ ਸਕਿਨ ਨੂੰ ਫੇਸ ਵਾਸ਼ ਨਾਲ ਨਹੀਂ ਕਰਨਾ, ਇਹਦੇ ਨਾਲ ਕਰੋ ਤੁਸੀਂ। ਮੈਂ ਤੁਹਾਨੂੰ ਫੇਸ ਵਾਸ਼ ਵੀ ਦੱਸਾਂਗੀ ਘਰ ਵਿੱਚ ਅਸੀਂ ਕਿਹੜੇ ਕਿਹੜੇ ਚੀਜ਼ਾਂ ਦਾ ਬਣਾ ਕੇ ਰੱਖ ਸਕਦੇ ਹਾਂ ਕਿ ਸਾਡੀ ਸਕਿਨ ਤੇ ਨਿਖਾਰ ਰਵੇ ਗਰਮੀਆਂ ਦੇ ਵਿੱਚ ਵੀ। ਕਈਆਂ ਦੀ ਗਰਮੀਆਂ ਸਕਿਨ ਬਹੁਤ ਹੀ ਕਾਲੀ ਹੋ ਜਾਂਦੀ ਧੁੱਪ ਦਾ ਕਰਕੇ, ਬਹੁਤ ਸਨ ਟੈਨ ਹੋ ਜਾਂਦਾ ਫੇਸ ਦੇ ਉੱਪਰ। ਅਸੀਂ ਥੋੜ੍ਹਾ ਜਿੰਨਾ ਵੀ ਬਾਹਰ ਜਾਂਦੇ ਹਾਂ ਨਾ, ਤਾਂ ਧੁੱਪ ਦਾ ਕਰਕੇ ਬਹੁਤ ਜ਼ਿਆਦਾ ਸਕਿਨ ਸਾਡੀ ਖਰਾਬ ਹੋ ਜਾਂਦੀ ਆ। ਤੁਸੀਂ ਪੈਕ ਵਗੈਰਾ ਲਗਾਉਂਦੇ ਰਿਹਾ ਕਰੋ, ਉਹਨੂੰ ਰਿਮੂਵ ਕਰਦੇ ਰਿਹਾ ਕਰੋ। ਜੋ ਵੀ ਕਾਲੀ ਪਰਤ ਤੁਹਾਡੇ ਫੇਸ ਦੇ ਉੱਪਰ ਆ ਜਾਂਦੀ ਨਾ ਟੈਨਿੰਗ ਦੇ ਕਰਕੇ, ਰਿਮੂਵ ਕਰਦੇ ਰਿਹਾ ਕਰੋ। ਹਾਂਜੀ, 2 ਮਿੰਟ ਮਸਾਜ ਕਰ ਲਈ, ਫਿਰ ਅਸੀਂ ਇਹਦੇ ਉੱਪਰ ਹੀ ਪੈਕ ਲਗਾ ਦਾਂਗੇ ਜੀ। ਲਗਾ ਕੇ 15 ਮਿੰਟ ਤੁਸੀਂ ਇਹਨੂੰ ਛੱਡ ਦਿਓ। ਲਾਸਟ ਸਟੈਪ ਸਾਡਾ, 15 ਮਿੰਟ ਤੁਸੀਂ ਛੱਡ ਦੇਣਾ, ਇਹਨੂੰ ਰੱਖ ਦੇਣਾ ਰੈਸਟ ਤੇ। ਰੈਸਟ ਦੇ ਦਿਓ ਆਪਣੇ ਫੇਸ ਨੂੰ ਜੀ ਤੁਸੀਂ। ਗੱਲਾਂ ਨਹੀਂ ਕਰਨੀਆਂ, ਹੱਸਣਾ ਨਹੀਂ, ਰਿੰਕਲ ਵਗੈਰਾ ਪੈਣਗੇ। ਗੱਲਾਂ ਯਾਦ ਰੱਖਿਆ ਕਰੋ ਜੀ ਸਾਰੀਆਂ। ਐਵੇਂ 15 ਮਿੰਟ ਤੁਸੀਂ ਰੈਸਟ ਲੈ ਲਓ, ਕੋਈ ਵੀ ਕੰਮ ਕਰ ਲਓ, ਟੀਵੀ ਦੇਖ ਲਓ, ਫੋਨ ਦੇਖ ਲਓ, ਜਾਂ ਤਾਂ ਰੈਸਟ ਕਰੋ 15 ਮਿੰਟ। 15 ਮਿੰਟ ਤੋਂ ਬਾਅਦ ਫਿਰ ਤੁਸੀਂ ਇਹਨੂੰ ਠੰਡੇ ਪਾਣੀ ਨਾਲ ਵਾਸ਼ ਕਰ ਲੈਣਾ। ਤੁਸੀਂ ਕੋਈ ਵੀ ਕਰੀਮ ਲਗਾ ਸਕਦੇ, ਕੋਈ ਕੋਕੋਨਟ ਆਇਲ ਲਗਾ ਲਓ, ਕੋਈ ਚੀਜ਼ ਵੀ ਉੱਪਰ ਲਗਾ ਸਕਦੇ ਬਾਅਦ ਵਿੱਚ, ਤੇ ਰਿਜ਼ਲਟ ਬਹੁਤ ਵਧੀਆ ਆਉਣਾ। ਵੀਕ ਦੇ ਵੀ ਇੱਕ ਵਾਰ ਤੁਸੀਂ ਕਰ ਲਿਆ ਕਰੋ, ਹਫਤੇ ਦੇ ਵਿੱਚ ਇੱਕ ਵਾਰ ਤੁਸੀਂ ਕਰੋਗੇ, ਸਾਰੇ ਦਾਗ ਧੱਬੇ ਤੁਹਾਡੇ ਜੋ ਵੀ ਪਿੰਪਲ ਦੇ ਨਿਸ਼ਾਨ ਜਿੱਦੀ ਰਹਿ ਗਏ ਨੇ, ਬਿਲਕੁਲ ਰਿਮੂਵ ਹੋਣਗੇ, ਪਿਗਮੈਂਟੇਸ਼ਨ ਵੀ ਰਿਮੂਵ ਹੋਵੇਗੀ। ਪੈਕ ਲਗਾਉਣ ਦੇ ਨਾਲ, ਫੇਸ਼ੀਅਲ ਕਰਨ ਦੇ ਨਾਲ ਤੁਹਾਡੀ ਸਕਿਨ ਵੀ ਟਾਈਟ ਹੋਵੇਗੀ, ਰਿੰਕਲ ਬਿਲਕੁਲ ਰਿਮੂਵ ਹੋਣਗੇ। ਜੋ ਵੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।